ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Dairy Farm Nona JNS ਦੇ ਵਿੱਚ। ਸੋ ਦੋਸਤੋ, ਮਾਫੀ ਚਾਹੁੰਦੇ ਹਾਂ, ਪਿਛਲੇ ਕੁਝ ਸਮੇਂ ਤੋਂ ਸਾਡਾ ਜਿਹੜਾ ਚੈਨਲ ਹੈ ਉਹ ਬੰਦ ਹੋ ਗਿਆ ਸੀ, ਉਹਦਾ ਕਰਕੇ ਜਿਹੜੀਆਂ ਵੀਡੀਓ ਆਪਾਂ ਨਹੀਂ ਪਾ ਸਕੇ। ਤੇ ਅੱਜ ਆਪਾਂ ਜਿਹੜਾ ਵਾ ਫੇਰ ਦੁਬਾਰਾ ਤੋਂ ਤੁਹਾਡੇ ਨਾਲ ਜਾਣਕਾਰੀ ਭਰਪੂਰ ਜਿਹੜੀ ਆਪਾਂ ਵੀਡੀਓ ਲੈ ਕੇ ਆ ਗਏ ਹਾਂ, ਕਿਉਂਕਿ ਅੱਜ ਜਿਹੜਾ ਸਮਾਂ ਮੈਂ ਵੇਖਦਾ ਕਿ ਬਹੁਤ ਜ਼ਿਆਦਾ ਫਾਰਮਰ ਜਿਹੜੇ ਆ, ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਧਿਆ ਵਾ। ਸੋ ਇਸ ਵਾਰੀ ਜਿਹੜਾ ਵਾ ਨਵੇਂ ਡੇਅਰੀ ਫਾਰਮ ਕਾਫੀ ਜ਼ਿਆਦਾ ਸ਼ੁਰੂ ਹੋ ਰਹੇ ਆ ਤੇ ਬਹੁਤ ਸਾਰੇ ਕਿਸਾਨ ਵੀਰ ਮਿਲਦੇ ਵੀ ਆ, ਜਿਹੜੇ ਜਾਣਕਾਰੀ ਆਪਸ ਵਿੱਚ ਜਦੋਂ ਗੱਲਬਾਤ ਕਰੀਦੀ, ਉਹ ਚਾਹੁੰਦੇ ਆ ਕਿ ਸਾਨੂੰ ਕੁਛ ਦੱਸਿਆ ਜਾਵੇ ਕਿ ਜਿਹੜਾ ਡੇਅਰੀ ਫਾਰਮ ਸ਼ੁਰੂ ਕਰਨ ਬਾਰੇ ਕੁਛ ਨਾ ਕੁਛ ਸਿੱਖਣਾ ਚਾਹੁੰਦੇ ਆ। ਸੋ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਿਹੜੇ ਨਵੇਂ ਡੇਅਰੀ ਫਾਰਮ ਸ਼ੁਰੂ ਕਰਨਾ ਵਾ, ਉਹਦੀ ਸਾਰੀ ਜਾਣਕਾਰੀ ਜਿਹੜੀ ਆ ਵਨ ਬਾਏ ਵਨ ਜਿਹੜੀ ਆਪਾਂ ਉਹ ਤੁਹਾਡੇ ਨਾਲ ਸਾਰੀ ਇਹਦੇ ਵੱਖਰੇ ਵੱਖਰੇ ਪਾਰਟ ਬਣਾ ਕੇ ਸਾਂਝੇ ਕਰਦੇ ਰਵਾਂਗੇ। ਦੋਸਤੋ, ਸਭ ਤੋਂ ਪਹਿਲਾਂ ਤੇ ਗੱਲ ਇਹ ਆ ਕਿ ਜਿਹਨੇ ਵੀ ਡੇਅਰੀ ਫਾਰਮ ਸ਼ੁਰੂ ਕਰਨਾ, ਉਹ ਪੱਕਾ ਇਰਾਦਾ ਬਣਾ ਕੇ ਹੀ ਡੇਅਰੀ ਫਾਰਮ ਦੇ ਧੰਦੇ ਵਿੱਚ ਆਵੇ, ਕਿਉਂਕਿ ਡੇਅਰੀ ਫਾਰਮ ਦਾ ਧੰਦਾ ਜਿਹੜਾ ਵਾ, ਇਹਨੂੰ ਇਹ ਨਹੀਂ ਕਿ ਤੁਸੀਂ ਇੱਕ ਵਾਰੀ ਕਰ ਲਿਆ ਜਾਂ ਇਹਨੂੰ ਛੱਡ ਦਿੱਤਾ, ਇਸ ਤਰ੍ਹਾਂ ਜਿਹੜਾ ਵਾ ਇਹ ਕੰਮ ਆਪਣਾ ਨਹੀਂ ਸੈੱਟ ਆਉਂਦਾ। ਤੁਸੀਂ ਇੱਕ ਵਾਰੀ ਪੱਕਾ ਪੂਰਾ ਮਨ ਦੇ ਵਿੱਚ ਨਿਸ਼ਚਾ ਬਣਾ ਕੇ ਤੇ ਫਿਰ ਜਿਹੜਾ ਆਪਣਾ ਡੇਅਰੀ ਫਾਰਮ ਦੇ ਵਿੱਚ ਤੁਸੀਂ ਆਇਓ। ਤੇ ਬਹੁਤ ਸਾਰੇ ਵੀਰ ਇਹ ਕਹਿੰਦੇ ਆ ਕਿ ਮੱਝਾਂ ਦੇ ਫਾਰਮ ਵਿੱਚ ਜ਼ਿਆਦਾ ਫਾਇਦਾ ਜਾਂ ਗਾਵਾਂ ਦਾ ਡੇਅਰੀ ਫਾਰਮ ਜਿਹੜਾ ਉਹਦੇ ਵਿੱਚ ਜ਼ਿਆਦਾ ਫਾਇਦਾ। ਸੋ ਦੋਸਤੋ, ਦੋਵਾਂ ਦੇ ਵਿੱਚ ਹੀ ਫਾਇਦਾ ਵਾ, ਪਰ ਇਹ ਆ ਕਿ ਬਰੀਡ ਜਿਹੜੀ ਆ ਉਹ ਜ਼ਿਆਦਾ ਵਧੀਆ ਆਪਣੇ ਕੋਲੇ ਹੋਣੀ ਚਾਹੀਦੀ ਆ, ਮਤਲਬ ਕਿ ਨਸਲ ਆਪਣੇ ਕੋਲੇ ਚੰਗੀ ਵਧੀਆ ਹੋਣੀ ਚਾਹੀਦੀ ਆ। ਜੇ ਆਪਾਂ ਮੱਝਾਂ 'ਚ ਵੀ ਕੰਮ ਕਰਨਾ ਤੇ ਮੱਝਾਂ ਦੇ ਵਾਸਤੇ ਆਪਾਂ ਨੂੰ ਜਿਹੜੀ ਆ ਮੋਰਾ ਨਸਲ ਦੀਆਂ ਮੱਝਾਂ ਜਾਂ ਨੀਲੀ ਰਾਵੀ ਮੱਝਾਂ ਆਪਣੀਆਂ ਕਾਫੀ ਮਸ਼ਹੂਰ ਆ, ਜਿਨ੍ਹਾਂ ਨੂੰ ਆਪਾਂ ਰੱਖ ਕੇ ਆਪਣਾ ਡੇਅਰੀ ਫਾਰਮ ਜਿਹੜਾ ਵਧੀਆ ਚਲਾ ਸਕਦੇ ਹਾਂ। ਪਰ ਇਹਨਾਂ ਦਾ ਰੱਖ ਰਖਾਵ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਅੰਤਰ ਹੈਗਾ ਵਾ। ਜੇਕਰ ਆਪਾਂ ਗੱਲ ਕਰੀਏ ਮੱਝਾਂ ਦੀ, ਤੇ ਮੱਝਾਂ ਦਾ ਰੱਖ ਰਖਾਵ ਇੱਦਾਂ ਦਾ ਕਿ ਆਪਾਂ ਨੂੰ ਇਹਦੇ ਵਾਸਤੇ ਬਰਾਂਡੇ ਵਗੈਰਾ ਬਣਾਉਣੇ ਪੈਂਦੇ ਆ, ਕਿਉਂਕਿ ਜਿਹੜੇ ਖੁੱਲ੍ਹੇ ਸ਼ੈੱਡ ਆ ਉਹਦੇ ਵਿੱਚ ਜਦੋਂ ਠੰਡ ਸ਼ੁਰੂ ਹੁੰਦੀ ਆ ਤੇ ਇਹ ਮੱਝਾਂ ਜਿਹੜੀਆਂ ਵਾ ਇਹ ਠੰਡ ਕਾਫੀ ਜ਼ਿਆਦਾ ਮੰਨਦੀਆਂ, ਆਪਾਂ ਸਾਰੇ ਜਾਣਦੇ ਇਸ ਚੀਜ਼ ਨੂੰ। ਤੇ ਇਹਦੇ ਵਾਸਤੇ ਆਪਾਂ ਨੂੰ ਬਰਾਂਡੇ ਵਗੈਰਾ ਜਿਹੜੇ ਬਣਾ ਕੇ ਜਾਂ ਇਹਨਾਂ ਦੇ ਪੱਕੇ ਜਿਹੜੇ ਸ਼ੈੱਡ ਆ ਉਹ ਬਣਾਉਣ ਤੋਂ ਬਾਅਦ ਉਹਨਾਂ ਨੂੰ ਬੰਦ ਵੀ ਕੀਤਾ ਜਾਵੇ, ਜਿਨ੍ਹਾਂ ਦੇ ਵਿੱਚੋਂ ਹਵਾ ਦਾ ਮਤਲਬ ਰੋਕਿਆ ਜਾਵੇ ਨਿੱਘਾ ਰੱਖਣ ਵਾਸਤੇ। ਤੇ ਇਹਨਾਂ ਨੂੰ ਆਪਣਾ ਥੋੜ੍ਹਾ ਜਿਹਾ ਖੁੱਲ੍ਹੀਆਂ ਛੱਡਣ ਦੀ ਪ੍ਰੋਬਲਮ ਵੀ ਆਉਂਦੀ, ਕਿਉਂਕਿ ਇਹਨਾਂ ਦੇ ਸਿੰਗ ਵਗੈਰਾ ਹੋਣ ਦਾ ਕਰਕੇ। ਪਰ ਹੁਣ ਤੇ ਕਾਫੀ ਡੇਅਰੀ ਫਾਰਮਰ ਇਹਨਾਂ ਦੇ ਵੀ ਸਿੰਗ ਜਿਹੜੇ ਆ ਮੱਝਾਂ ਦੇ ਤਗਾਉਣੇ ਸ਼ੁਰੂ ਕਰ ਦਿੱਤੇ ਆ।
ਸੋ ਇਸੇ ਤਰ੍ਹਾਂ ਜਿਵੇਂ ਆਪਾਂ ਅੱਗੇ ਆ ਗਿਆ ਜੀ ਆਪਾਂ ਗਾਵਾਂ ਦਾ। ਗਾਵਾਂ ਦਾ ਤੇ ਮੇਰਾ ਆਪਣਾ ਕਾਫੀ ਜ਼ਿਆਦਾ ਤਜਰਬਾ, ਮੈਂ ਡੇਅਰੀ ਫਾਰਮ ਸ਼ੁਰੂ ਕੀਤੇ ਨੂੰ 2007 ਤੋਂ ਕਰ ਰਿਹਾ। ਤੇ ਗਾਵਾਂ ਦਾ ਜਿਹੜਾ ਵਾ ਉਹ ਇਹਦੇ ਮੁਕਾਬਲੇ ਜਿਹੜਾ ਥੋੜ੍ਹਾ ਰੱਖ ਰਖਾਵ ਦਾ ਫਰਕ ਆ, ਕਿਉਂਕਿ ਉਹ ਠੰਡ ਘੱਟ ਮੰਨਦੀਆਂ ਤੇ ਗਰਮੀ ਜਿਹੜੀ ਉਹ ਬਹੁਤ ਜ਼ਿਆਦਾ ਮੰਨਦੀਆਂ। ਉਹਦੇ ਵਾਸਤੇ ਆਪਾਂ ਨੂੰ ਉੱਚੇ ਹਵਾਦਾਰ ਸ਼ੈੱਡ ਬਣਾਉਣੇ ਪੈਂਦੇ ਆ ਤੇ ਗਰਮੀ ਦੇ ਵਿੱਚ ਆਪਾਂ ਉਹਨਾਂ ਵਾਸਤੇ ਪੱਖੇ ਵਗੈਰਾ, ਫੁਹਾਰੇ, ਇਹ ਚੀਜ਼ਾਂ ਜਿਹੜੀਆਂ ਲਾਉਣੀਆਂ ਪੈਂਦੀਆਂ ਵਾ। ਸੋ ਦੋਸਤੋ, ਜਿਹੜੀ ਬਰੀਡ ਆ ਉਹ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਇਹਦੇ ਵਿੱਚ ਜਿੱਦਾਂ ਗਾਵਾਂ ਦੇ ਵਿੱਚ HF ਨਸਲ ਜਿਹੜੀ ਆ ਉਹ ਆਪਣੀ ਚੰਗੀ ਵਧੀਆ ਤਿਆਰ ਕਰੋ, ਜਾਂ ਜਦੋਂ ਲੈਣੀਆਂ ਵੀ ਆ, ਜਿਹੜੇ ਨਵੇਂ ਡੇਅਰੀ ਫਾਰਮਰ ਨੇ ਸ਼ੁਰੂ ਕਰਨਾ ਵਾ ਕੰਮ, ਉਹ ਭਾਵੇਂ ਪੰਜ ਸੱਤ ਗਾਵਾਂ ਰੱਖ ਕੇ ਹੀ ਸ਼ੁਰੂ ਕਰੋ, ਪਰ ਉਹਨਾਂ ਨੂੰ ਬਹੁਤ ਵਧੀਆ ਬਰੀਡ ਲੈ ਕੇ, ਚੰਗੀ ਵਧੀਆ ਨਸਲ ਦੀਆਂ ਵੱਡੀਆਂ ਗਾਵਾਂ ਲੈ ਕੇ ਉਹਨਾਂ ਤੋਂ ਤਿਆਰ ਕਰੋ ਤੇ ਆਪ ਜਿਹੜਾ ਬਰੀਡਰ ਵੀ ਖੁਦ ਬਣੋ, ਆਪ ਨਸਲ ਤਿਆਰ ਕਰੋ, ਪਿੱਛੇ ਉਹਨਾਂ ਨੂੰ ਚੰਗੇ ਵਧੀਆ ਸੀਮਨ ਲਾ ਕੇ ਤੇ ਉਹਨਾਂ ਦੇ ਵਿੱਚੋਂ ਜਿਹੜੀਆਂ ਵੱਛੀਆਂ ਵਾ ਉਹ ਚੰਗੀਆਂ ਵਧੀਆ ਤਿਆਰ ਕਰੋ। ਆਪਣੇ ਫਾਰਮ ਦੇ ਵਿੱਚ ਜਿਹੜੀ ਵੱਛੀ ਆਪਾਂ ਖੁਦ ਤਿਆਰ ਕਰਦੇ ਹਾਂ, ਉਹ ਮੁੱਲ ਲਿਆਂਦੀ ਨਾਲੋਂ ਜਿਹੜਾ ਵਾ ਉਹ ਜ਼ਿਆਦਾ ਆਪਾਂ ਨੂੰ ਪ੍ਰੋਫਿਟ ਦਿੰਦੀ ਆ, ਕਿਉਂਕਿ ਇੱਕ ਤੇ ਆਪਣੇ ਰੱਖ ਰਖਾਵ ਦੇ ਵਿੱਚ ਉਹ ਜਿਹੜੀ ਪਲਦੀ ਆ ਉਹਦੇ ਵਿੱਚ ਫਾਰਮ 'ਚ, ਉਹ ਉਹਨੂੰ ਮਤਲਬ ਉਹ ਆਪਾਂ ਨੂੰ ਜ਼ਿਆਦਾ ਲਾਹੇਵੰਦ ਰਹਿੰਦੀ। ਜਦੋਂ ਆਪਾਂ ਬਾਹਰੋਂ ਲਿਆਉਂਦੇ ਹਾਂ ਤੇ ਵੈਸੇ ਤਾਂ ਸਾਰੇ ਫਾਰਮਰ ਹੁਣ ਚੰਗੀ ਬਰੀਡ ਤਿਆਰ ਕਰਦੇ ਆ, ਪਰ ਉਹ ਇਹ ਆ ਵੀ ਕੁਛ ਮਹਿੰਗੀ ਵੀ ਪੈਂਦੀ, ਕਿਉਂਕਿ ਤਿਆਰ ਹੀ ਆਪਾਂ ਨੂੰ ਕਾਫੀ ਜ਼ਿਆਦਾ ਇਹ ਮਹਿੰਗੀ ਹੁੰਦੀ ਆ। ਤੇ ਇਹ ਨਾਲ ਇਹ ਆ ਕਿ ਆਪਾਂ ਜਿੱਦਾਂ ਅੱਗੇ ਪਹਿਲਾਂ ਸੀ ਕਿ ਆਪਾਂ ਮਤਲਬ ਜੱਟ ਜੱਫਿਆਂ ਦੇ ਨਾਲ ਜਿਹੜਾ ਵਾ ਉਹ ਤਰੀਕੇ ਨਹੀਂ ਹੁਣ। ਆਪਾਂ ਨੂੰ ਜਦੋਂ ਵੀ ਆਪਾਂ ਮਿਹਨਤ ਤੇ ਆਪਣੇ 'ਚ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਨੂੰ ਜਿਹੜਾ ਵੀ ਇਹ ਕੰਮ ਕਰਨਾ ਨਾ ਪਸ਼ੂਆਂ ਦਾ, ਇਹਦੇ ਵਿੱਚ ਬੰਦਾ ਮਿਹਨਤੀ ਲਗਨ ਵਾਲਾ ਹੋਣਾ ਚਾਹੀਦਾ। ਤੇ ਨਾਲ ਦੀ ਨਾਲ ਉਹਦੇ 'ਚ ਇਹ ਆ ਕਿ ਉਹਨੂੰ ਪੂਰੀ ਨੌਲੇਜ ਵੀ ਹੋਵੇ, ਉਹ ਆਪਣੇ ਫਾਰਮ ਦਾ ਡਾਕਟਰ ਵੀ ਖੁਦ ਹੋਵੇ, ਤੇ ਫਿਰ ਹੀ ਜਿਹੜਾ ਜਾ ਕੇ ਤੁਸੀਂ ਆਪਣਾ ਜਿਹੜਾ ਫਾਰਮ ਆ ਚੰਗੇ ਵਧੀਆ ਢੰਗ ਦੇ ਨਾਲ ਉਹਨੂੰ ਚਲਾ ਸਕਦੇ ਜੋ। ਸੋ ਦੋਸਤੋ, ਇਹ ਤੇ ਹੋ ਗਈ ਮਤਲਬ ਨਸਲ ਤੇ ਜਾਂ ਜਿਹੜੀ ਵੀ ਤੁਸੀਂ ਮੱਝਾਂ ਜਾਂ ਗਾਵਾਂ ਦਾ ਕਰਨਾ। ਇਹ ਤੋਂ ਅੱਗੇ ਆ ਗਿਆ ਕਿ ਇਹਨਾਂ ਦਾ ਮਤਲਬ ਇਹਨਾਂ ਨੂੰ ਖਾਣ ਪੀਣ ਵਾਸਤੇ ਜੋ ਆਪਾਂ ਦੇਣਾ ਵਾ ਹਰਾ ਪੱਠਾ, ਉਹ ਤੁਹਾਨੂੰ ਪਤਾ ਵਾ ਕਿ ਸਾਰਾ ਸਾਲ ਹੀ ਆਪਣੇ ਕੋਲੇ ਹਰਾ ਚਾਰਾ ਜਿਹੜਾ ਵਾ ਹੋਣਾ ਬਹੁਤ ਜ਼ਰੂਰੀ ਆ। ਮੌਸਮੀ, ਜਿਵੇਂ ਕਿ ਸਰਦੀਆਂ ਵਾਲਾ ਤੇ ਆਪਣੇ ਕੋਲੇ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਸਾਈਲੇਜ ਜਿਹੜਾ ਵਾ, ਸਾਈਲੇਜ ਵੀ ਆਪਣੇ ਕੋਲ ਪੂਰੇ ਸਾਲ ਦਾ ਹੋਣਾ ਚਾਹੀਦਾ, ਅਚਾਰ ਜਿਹੜਾ ਉਹ ਵੀ ਹੋਣਾ ਚਾਹੀਦਾ, ਪਰ ਉਹਦੇ ਨਾਲ ਨਾਲ ਜਿਹੜਾ ਵਾ ਤੁਸੀਂ ਹਰਿਆ ਪੱਠਾ ਜਿਹੜਾ ਆਪਣਾ ਉਹ ਮੌਸਮੀ ਜ਼ਰੂਰ ਬੀਜੋ, ਕਿਉਂਕਿ ਜਿੱਦਾਂ ਸਿਆਲ ਵਾਲਾ ਪੱਠਾ ਵਾ ਉਹਦੇ ਵਿੱਚ ਖੁਰਾਕੀ ਤੱਤ ਕਾਫੀ ਜ਼ਿਆਦਾ ਹੁੰਦੇ ਆ, ਜਿਵੇਂ ਪ੍ਰੋਟੀਨ ਵੈਲਿਊ ਜਿਹੜੀ ਹੁੰਦੀ ਉਹ ਕਾਫੀ ਜ਼ਿਆਦਾ ਹੁੰਦੀ ਆ। ਉਹਦਾ ਕਰਕੇ ਵੀ ਆਪਾਂ ਜਿਹੜਾ ਸਿਆਲ ਦੇ ਵਿੱਚ ਸਸਤਾ ਦੁੱਧ ਜਿਹੜਾ ਪੈਦਾ ਕਰ ਲੈਂਦੇ ਆ, ਕਿਉਂਕਿ ਜਿੱਦਾਂ ਗਰਮੀਆਂ ਵਾਲੇ ਪੱਠੇ ਆ ਗਏ, ਉਹ ਵੀ ਚਲੋ ਠੀਕ ਹੈ ਆਪਣੀ ਥਾਂ। ਜਿੱਦਾਂ ਮੱਕੀ ਵਗੈਰਾ ਲਾਉਂਦੇ ਆ, ਮੱਕੀ ਉਹਨੂੰ ਜਦੋਂ ਪੂਰੀ ਤਿਆਰ ਹੋਈ ਹੁੰਦੀ, ਜਦੋਂ ਉਹਨੂੰ ਦਾਣਾ ਚੜ੍ਹ ਜਾਂਦਾ, ਉਦੋਂ ਆਪਾਂ ਪਾਉਂਦੇ ਹਾਂ ਪਸ਼ੂਆਂ ਨੂੰ, ਜਾਂ ਆਪਾਂ ਵਧੀਆ ਚਰੀਆਂ, ਬਾਜਰੇ, ਹੋਰ ਵੀ ਜਿਹੜੇ ਹਾਈਬ੍ਰਿਡ ਆ ਗਏ ਆ, ਉਹ ਆਪਾਂ ਜਦੋਂ ਪਾਉਂਦੇ ਹਾਂ, ਉਹ ਆਪਣੀ ਜਗ੍ਹਾ ਠੀਕ ਆ। ਪਰ ਜਿਹੜਾ ਸਿਆਲ ਵਾਲਾ ਪੱਠਾ ਕੋਈ ਵੀ ਆ, ਘਾਹ ਹੋਇਆ, ਬਰਸੀਨ ਹੋਇਆ, ਜਮੀ ਹੋਈ, ਇਹ ਜਿਹੜੇ ਆ ਇਹ ਮਤਲਬ ਇਹਦੇ ਵਿੱਚ ਜਿਹੜੀ ਖੁਰਾਕੀ ਤੱਤ ਕਾਫੀ ਜ਼ਿਆਦਾ ਹੁੰਦੇ, ਜਿਹਦੇ ਨਾਲ ਆਪਣੀ ਮਤਲਬ ਪਸ਼ੂਆਂ ਨੂੰ ਲੋੜ ਜਿਹੜੀ ਆ ਪ੍ਰੋਟੀਨ ਵੈਲਿਊ ਦੀ, ਉਹ ਇਹਦੇ ਤੋਂ ਪੂਰੀ ਹੋ ਜਾਂਦੀ ਆ ਅਤੇ ਫੀਡ ਜਿਹੜੀ ਆ ਘੱਟ ਪਾ ਕੇ ਵੀ ਆਪਣਾ ਗੁਜ਼ਾਰਾ ਵਧੀਆ ਚੱਲ ਜਾਂਦਾ ਜਾਂ ਇਹਦੇ ਵਿੱਚ ਆਪਣਾ ਦੁੱਧ ਜਿਹੜਾ ਵੱਧਦਾ। ਅਤੇ ਤੁਹਾਡੇ ਕੋਲ ਇਸੇ ਤਰ੍ਹਾਂ ਹਰਾ ਚਾਰਾ ਪੂਰਾ ਸਾਲ ਦਾ ਹੋਣਾ ਚਾਹੀਦਾ। ਤੁਸੀਂ ਉਸ ਹਿਸਾਬ ਨਾਲ ਆਪਣੇ ਪੱਠਿਆਂ ਦੀ ਚੋਣ ਕੀਤੀ ਹੋਵੇ ਕਿ ਆਪਾਂ ਹੁਣ ਇਸ ਪਾਲੀ ਦੇ ਵਿੱਚ ਆਹ ਚੀਜ਼ ਬੀਜਣੀ ਆ, ਇਹਦੇ ਤੋਂ ਬਾਅਦ ਮੌਸਮ ਤੋਂ ਬਾਅਦ ਆਹ ਚੀਜ਼ ਬੀਜਣੀ ਆ। ਅਤੇ ਅਚਾਰ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਅਚਾਰ ਜਿਹੜਾ ਸਾਰਾ ਸਾਲ ਆਪਣੇ ਕੋਲੇ ਹੋਣਾ ਚਾਹੀਦਾ ਵਾ। ਨਾਲ ਆਪਣੇ ਕੋਲੇ ਤੂੜੀ ਜਿਹੜੀ ਆਪਾਂ ਕਣਕ ਦੀ ਤੂੜੀ ਬਣਾਉਂਦੇ ਹਾਂ, ਉਹ ਤੂੜੀ ਵੀ ਆਪਣੇ ਕੋਲੇ ਲੋੜ ਮੁਤਾਬਕ ਪੂਰੇ ਸਾਲ ਦੀ ਹੋਵੇ ਅਤੇ ਆਪਾਂ ਪਰਾਲੀ ਵੀ ਇਹਦੇ ਵਿੱਚ ਪਾ ਸਕਦੇ ਹਾਂ, ਉਹ ਵੀ ਕੋਈ ਚੱਕਰ ਨਹੀਂ, ਤੁਸੀਂ ਆਪਣੇ ਪਸ਼ੂਆਂ ਨੂੰ ਪਰਾਲੀ ਵੀ ਜਿਹੜੀ ਉਹ ਰੱਖ ਕੇ ਖਵਾ ਸਕਦੇ ਹੋ। ਅਤੇ ਇਸੇ ਤਰ੍ਹਾਂ ਦੋਸਤੋ, ਅੱਗੇ ਜਿਹੜਾ ਆਪਣਾ ਮੇਨ ਰੀੜ੍ਹ ਦੀ ਹੱਡੀ ਜਿਹੜੀ ਆ ਫਾਰਮ ਦੀ, ਉਹ ਆਪਾਂ ਨੂੰ ਪਤਾ ਵਾ ਕਿ ਫੀਡ, ਦਾਣਾ ਵੰਡ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਆਪਾਂ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਵੈਸੇ ਤਾਂ ਮੈਂ ਪਿੱਛੇ ਵੀ ਵੀਡੀਓ ਕਾਫੀ ਪਾ ਚੁੱਕਿਆ ਆਪਣੇ ਇਸ ਚੈਨਲ 'ਤੇ ਫੀਡ 'ਤੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਫੇਰ ਇਸੇ ਤਰ੍ਹਾਂ ਆਪਾਂ ਤੁਹਾਨੂੰ ਜਿਹੜੀ ਆ ਸੂਣ ਤੋਂ ਪਹਿਲਾਂ ਟਰਾਂਜੀਸ਼ਨ ਫੀਡ ਕੀ ਜਿਹੜੀ ਆ ਉਹਦਾ ਫਾਰਮੂਲਾ ਵੀ ਦੇਵਾਂਗੇ, ਅਤੇ ਨਾਲ ਜਿਹੜੀ ਸੂਣ ਤੋਂ ਬਾਅਦ ਜਿਹੜੀ ਆ, ਜਿਹੜੀ ਵੱਡੀਆਂ ਗਾਵਾਂ ਵਾਸਤੇ 20 ਲੀਟਰ ਤੋਂ 25 ਲੀਟਰ, 30 ਲੀਟਰ ਵਾਲੀਆਂ ਉਹਨਾਂ ਦਾ ਫਾਰਮੂਲਾ, 30 ਤੋਂ ਪਲੱਸ ਵਾਲੀਆਂ ਉਹਨਾਂ ਦਾ ਫੀਡ ਦਾ ਫਾਰਮੂਲਾ ਵੀ ਤੁਹਾਨੂੰ ਦੇਵਾਂਗੇ। ਅਤੇ ਨਾਲ ਦੀ ਨਾਲ ਆਪਾਂ ਹੁਣ ਜਿਹੜਾ ਸਾਰਾ ਤਿਆਰ ਕਰਕੇ ਰੱਖਿਆ ਹੋਇਆ ਵਾ ਇਹ ਵੀਡੀਓ ਵਾਸਤੇ, ਉਹ ਆਪਾਂ ਬਹੁਤ ਜਲਦੀ ਜਲਦੀ ਵੀਡੀਓ ਤੁਹਾਨੂੰ ਦੇਵਾਂਗੇ ਕਿ ਆਪਾਂ ਜਿਹੜੀ ਕਫ ਸਟਾਰਟਰ ਦਾ ਫਾਰਮੂਲਾ ਵੀ ਤੁਹਾਨੂੰ ਦੇਵਾਂਗੇ, ਜਿਹੜੀਆਂ ਆਪਣੀਆਂ ਛੋਟੀਆਂ ਵੱਛੀਆਂ ਨੂੰ ਫੀਡ ਜਿਹੜੀ ਪਾਉਣੀ ਉਹਦਾ ਵੀ, ਅਤੇ ਜਿਹੜੀਆਂ ਆਪਣੀਆਂ ਹੀਫਰ ਵੱਛੀਆਂ ਜਿਹੜੀਆਂ ਮਤਲਬ ਕਿ ਗੱਭਣ ਕਰਾਉਣ ਦੇ ਯੋਗ ਹੋ ਜਾਂਦੀਆਂ ਜਾਂ ਜਿਹੜੀਆਂ 3 ਮਹੀਨੇ ਤੋਂ ਉੱਪਰ ਵਾਲੀਆਂ, ਉਹਨਾਂ ਵਾਸਤੇ ਫੀਡ ਦਾ ਫਾਰਮੂਲਾ ਆਪਾਂ ਤੁਹਾਨੂੰ ਉਹ ਵੀ ਹੌਲੀ ਹੌਲੀ ਨਾਲ ਦੀ ਨਾਲ ਦੇਵਾਂਗੇ। ਅਤੇ ਮੱਝਾਂ ਦਾ ਜਿਹੜਾ ਵਾ ਉਹ ਮੇਰੇ ਕੋਲੇ ਮੱਝਾਂ ਨਹੀਂ ਹੈਗੀਆਂ, ਇਸ ਵਾਸਤੇ ਆਪਾਂ ਮੱਝਾਂ ਦਾ ਜਿਹੜਾ ਵਧੀਆ ਕਾਮਯਾਬ ਡੇਅਰੀ ਫਾਰਮਰ ਆ ਉਹਦੇ ਨਾਲ ਵੀ ਗੱਲ ਆਪਣੀ ਹੋ ਚੁੱਕੀ ਆ। ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਵਾ ਮੌਸਮ ਦੀ ਸੈਟਿੰਗ ਤੋਂ ਬਾਅਦ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ। ਜਿਹੜੇ ਵੀਰ ਮੱਝਾਂ ਬਾਰੇ ਜਾਣਕਾਰੀ ਚਾਹੁੰਦੇ ਆ, ਉਹ ਵੀ ਆਪਾਂ ਤੁਹਾਨੂੰ ਜਿਹੜੀ ਇਸੇ ਚੈਨਲ 'ਤੇ ਦੇਵਾਂਗੇ।
ਤੇ ਕਮਰਸ਼ੀਅਲ ਡੇਅਰੀ ਫਾਰਮਰ ਜਿਹੜੇ ਬਹੁਤ ਜ਼ਿਆਦਾ ਇਸ ਫਾਰਮ ਦੇ ਵਿੱਚ ਤਰੱਕੀ ਕੀਤੀ ਇਸ ਫੀਲਡ ਦੇ ਵਿੱਚ, ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸੋ ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਅੱਗੇ ਜਿਹੜਾ ਵਾ ਇਹਨੂੰ ਸ਼ੇਅਰ ਵੀ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸਬਸਕ੍ਰਾਈਬ ਕਰਵਾਓ, ਤਾਂ ਜੋ ਫਿਰ ਅਸੀਂ ਜਿਹੜਾ ਵਾ ਸਾਡਾ ਹੌਸਲਾ ਵਧੇ ਤੇ ਅਸੀਂ ਅੱਗੇ ਜਾ ਕੇ ਇਹਦੇ ਵਿੱਚ ਹੋਰ ਵੱਧ ਤੋਂ ਵੱਧ ਮਿਹਨਤ ਕਰਕੇ ਤੇ ਤੁਹਾਡੇ ਨਾਲ ਜਿਹੜੀਆਂ ਵਾ ਅਹਿਮ ਜਾਣਕਾਰੀਆਂ ਸਾਂਝੀਆਂ ਕਰਦੇ ਰਹੀਏ। ਸੋ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।